ਬੰਦੇ ਨੇ ਦੇਖੋ, ਬੰਦੇ ਕੋਈ ਆਏ ਹੋਏ ਨੇ ਪਹਿਲਾਂ? ਹਾਂ ਵੀ ਅਭਿਸ਼ੇਕ, ਦੇਖ ਬੰਦੇ ਤਾਂ ਨਜ਼ਰ ਤੇ ਨਹੀਂ ਕੋਈ। ਨਮਸਕਾਰ ਜੀ।
ਨਮਸਕਾਰ ਜੀ।
ਪੱਥਰਾਂ ਨਾ ਜਲਦੀ ਜਲਦੀ ਉਖੜਿਆ ਨਹੀਂ ਉਹਨਾਂ ਦਾ।
ਪੱਥਰਾਂ ਨਾ ਉਖੜਨ ਕਰਕੇ ਤਾਂ ਸ਼ਿਵਲਿੰਗ ਪੱਟਤਾ ਉਹਨਾਂ ਨੇ।
ਹਾਂ।
ਉਹਨਾਂ ਨੂੰ ਐ ਸੀਗਾ, ਉਹ ਆਲੇ ਦੁਆਲੇ ਅਹ, ਉੱਪਰ ਚੜਾਇਆ ਹੋਇਆ ਸੀ ਨਾ ਆਪਾਂ ਨੇ, ਤਾਂ ਤਾਂ ਹੀ ਚੜਾਇਆ ਹੋਇਆ ਸੀਗਾ ਸ਼ਿਵਲਿੰਗ ਆਪਣਾ। ਪਹਿਲਾਂ ਵੀ ਥੋੜ੍ਹਾ ਜਿਹਾ ਆਪਾਂ ਨੂੰ ਲੱਗਦਾ ਸੀ ਵੀ ਕੋਈ ਹਾਂ ਹਾਂ ਵੀ ਵੀ ਉਹ ਨਾ ਹੋ ਜਾਵੇ, ਤਾਂ ਹੀ ਆਪਾਂ ਨੇ ਇੰਨਾ ਕੁ ਉੱਪਰ ਚੜਵਾਇਆ ਸੀ।
ਉਹ ਜਿਹਾ ਜਿਹਾ ਹੋਣ ਲੱਗਾ ਉਹਨਾਂ ਦਾ ਮਿੱਟੀ ਕਰਕੇ ਉਹ।
ਉਹਨੇ ਕੋਸ਼ਿਸ਼ ਤਾਂ ਕੀਤੀ ਸ਼ੀਸ਼ੇ ਨੂੰ ਉਹਨਾਂ ਨੇ।
ਸਾਹਮਣੇ ਵਾਲਾ ਭੋਲੇਨਾਥ ਵਾਲਾ, ਉਹ ਸ਼ੀਸ਼ਾ ਨਹੀਂ ਖੁੱਲਿਆ ਜਾਂ ਤਾਂ ਜਿੰਦਾ ਖੁੱਲਿਆ ਨਹੀਂ ਉੱਤੋਂ।
ਬੜਾ ਉੱਧਰ ਨੂੰ ਚਲੇ ਗਿਆ ਬੰਦਾ।
ਤੂੰ ਉਧਰ ਵਾਲਾ ਕੈਮਰਾ ਦੇਖੀ।
ਉਹ ਵੀ ਦੇਖ ਲੈਂਦੇ ਕੋਈ ਨੀ।
ਉਹ ਬੰਦੇ ਬੰਦੇ ਦੇ ਵਾਲ ਥੋੜੇ ਘੱਟ ਲੱਗਦੇ ਨੇ ਉੱਪਰ ਦੇਖੀ, ਹਨਾ?
ਬਾਲ ਹੈ ਨਹੀਂ।
ਇਹ ਬੰਦਾ ਥੋੜ੍ਹਾ ਜਿਹਾ ਮੈਨੂੰ ਉਹ ਲੱਗਦਾ, ਮਤਲਬ ਸਿਰੋਂ ਐਵੇਂ। ਉਹ ਕਿੱਥੇ ਹੈ ਤੁਹਾਡਾ?
ਹੈਲੋ,
ਉਹ ਦੂਆ ਰਮੇਸ਼ ਵੀ ਤੇਰੇ ਕੋਲੇ ਸੀ ਰਾਤ?
ਇੱਕ ਸੌ ਬਾਰਾਂ ਪੁਲਿਸ ਸਟੇਸ਼ਨ ਬੋਲ ਰਹੇ ਹੋ? ਸਰ, ਸ਼ਿ- ਸ਼ਿਵਪੁਰੀ ਮੰਦਿਰ 'ਚ ਨਾ ਸ਼ਿ ਸ਼ਿਵਪੁਰੀ ਮੁਹੱਲੇ ਦੇ ਵਿੱਚ ਮੰਦਿਰ 'ਚੋਂ ਸ- ਚੋਰੀ ਹੋ ਗਈ। ਤੇ ਆ ਮਤਲਬ ਭੇਜੋ ਬੰਦੇ ਜਾ ਕੇ, ਤਹਿਕੀਕਾਤ ਸ਼ੁਰੂ ਕਰੀਏ।
ਸ਼੍ਰੀ ਰਾਮ ਜੀ। ਅੱਜ ਸਾਵਣ ਦੇ ਪਵਿੱਤਰ ਮਹੀਨੇ ਦੇ ਵਿੱਚ ਸ਼ਿਵਪੁਰੀ ਮੰਦਿਰ ਦੇ ਵਿੱਚ ਇੱਕ ਬੜਾ ਭਿਆਨਕ ਚੋਰੀ ਦਾ ਡਾਕਾ ਪਿਆ ਹੈ। ਆ ਭਗਵਾਨ ਭੋਲੇਨਾਥ ਦਾ ਸ਼ਿਵਲਿੰਗ ਸ਼ਿਵਲਿੰਗ ਦੇ ਇੱਥੇ ਲੱਗੀ ਹੋਈ ਸੀ ਸਾਰੀ ਚਾਂਦੀ ਦੀ ਜਲਹਿਰੀ, ਜਲਹਿਰੀ ਪੱਟ ਕੇ ਲੈ ਗਏ। ਇਹਦੇ ਉੱਪਰ ਗਾਗਰ ਸੀ ਚਾਂਦੀ ਦੀ, ਇਹ ਚਾਂਦੀ ਦੀ ਗਾਗਰ ਲਾਹ ਕੇ ਲੈ ਗਏ। ਈਵਨ ਇਹ ਸ਼ਿਵਲਿੰਗ ਨੂੰ ਬਹੁਤ ਬੁਰੇ ਤਰੀਕੇ ਨਾਲ ਪੱਟ ਕੇ ਉਹਨਾਂ ਨੇ ਸਬਲਾਂ ਨਾਲ ਖੰਡਿਤ ਕਰਤਾ ਔਰ ਕੈਮਰਿਆਂ 'ਚ ਮਤਲਬ ਸ਼ਿਵਲਿੰਗ ਨੂੰ ਚੱਕ ਕੇ ਸਾਈਡ 'ਤੇ ਰੱਖਤਾ। ਉਸ ਤੋਂ ਬਾਅਦ ਆ ਗੱਲੇ ਗੱਲੇ ਤੋੜ ਕੇ ਇਹ ਗੱਲੇ 'ਚ ਜੋ ਵੀ ਕੈਸ਼ ਸੀਗਾ, ਇਹ ਸਾਰਾ ਕੈਸ਼ ਗੱਲੇ 'ਚ ਕੱਢ ਕੇ ਲੈ ਗਏ। ਅਤੇ ਇੱਥੇ ਹੀ ਉਹਨਾਂ ਨੇ ਬਸਣੀ ਕਰੀ, ਇੱਥੇ ਹੀ ਬਸਣੀ ਹੋਈ। ਇੱਥੇ ਆ ਰਾਮ ਦਰਬਾਰ, ਰਾਮ ਦਰਬਾਰ ਸੀ। ਇਹ ਰਾਮ ਦਰਬਾਰ 'ਤੇ ਸਾਰੇ ਮੁਕਟ ਭਗਵਾਨ ਰਾਮ ਦੇ, ਭਗਵਾਨ ਲਕਸ਼ਮਣ ਦੇ ਅਤੇ ਮਾਤਾ ਸੀਤਾ ਦੇ ਲਾਹ ਕੇ ਲੈ ਗਏ। ਜਦ ਇਹਨਾਂ ਕੋਲ ਲੋਕ ਨਹੀਂ ਖੁੱਲ੍ਹਿਆ ਤਾਂ ਉਹਨਾਂ ਨੇ ਆਹ ਸ਼ੀਸ਼ਾ ਤੋੜ ਕੇ ਇਸ ਜੋ ਦਰਬਾਰ ਹੈ ਬਣਿਆ ਹੋਇਆ ਭਗਵਾਨ ਰਾਮ ਦਾ, ਮੁਕਟ ਉਤਾਰੇ। ਉਸ ਤੋਂ ਬਾਅਦ ਇਹ ਭਗਵਾਨ ਹਨੂਮਾਨ ਜੀ ਦਾ ਉਰੇ ਵਿਰਾਜਮਾਨ ਨੇ ਤੇ ਰਾਧਾ ਕ੍ਰਿਸ਼ਨ ਜੀ। ਆਹ ਲੋਕ ਖੋਲ੍ਹ ਲਿਆ ਉਹਨਾਂ ਨੇ, ਚਾਬੀਆਂ ਸੀ ਉਹਨਾਂ ਕੋਲ ਜਾਂ ਡੁਪਲੀਕੇਟ ਸੀ, ਤਾਂ ਇਹ ਭਗਵਾਨ ਹਨੂਮਾਨ ਜੀ ਦਾ, ਰਾਧਾ ਕ੍ਰਿਸ਼ਨ ਜੀ ਦਾ ਮੁਕਟ ਉਤਾਰ ਕੇ ਪਲੱਸ ਠਾਕੁਰ ਜੀ ਦੀ ਬੰਸਰੀ ਵਗੈਰਾ ਲੈ ਗਏ। ਤੇ ਇਸ ਤੋਂ ਬਾਅਦ ਉਹਨਾਂ ਨੇ ਆਹ ਵਾਲਾ ਲੋਕ ਵੀ ਖੋਲ੍ਹ ਲਿਆ, ਜਿੱਥੇ ਮਾਤਾ ਰਾਣੀ ਸਾਕਸ਼ਾਤ ਵਿਰਾਜਮਾਨ ਹੈ। ਤਾਂ ਮਾਤਾ ਰਾਣੀ ਦਾ ਸੋਨੇ ਦੀ ਨੱਥ ਵੀ ਉਹ ਉਤਾਰ ਕੇ ਲੈ ਗਏ ਤੇ ਇੱਧਰੋਂ ਵੀ ਜਿਹੜੇ ਮੁਕਟ ਸੀ ਉਹ ਉਤਾਰ ਕੇ ਲੈ ਗਏ। ਇਹ ਬਹੁਤ ਬੁਰੇ ਤਰੀਕੇ ਨਾਲ ਸ਼ਿਵਪੁਰੀ ਮੰਦਿਰ ਖੰਨਾ, ਬਹੁਤ ਹੀ ਪ੍ਰਾਚੀਨ, ਬੜਾ ਹੀ ਮਸ਼ਹੂਰ ਮੰਦਿਰ, ਜਿਸ ਦੇ ਵਿੱਚ ਅੱਜ ਚੋਰਾਂ ਨੇ ਬਹੁਤ ਬੁਰੇ ਤਰੀਕੇ ਨਾਲ ਡਾਕਾ ਮਾਰਿਆ ਹੈ। ਤੋ ਬਹੁਤ ਹੀ ਮਾੜੀ।
ਸਾਨੂੰ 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 ਉਲਟਾ ਇਹ ਕਿਹਾ ਜਾਂਦਾ ਹੈ ਤੁਸੀਂ ਪਕੜਾਓ, ਸਾਨੂੰ ਉਲਟਾ ਇਹ ਕਿਹਾ ਜਾਂਦਾ ਤੁਸੀਂ ਪਕੜਾਓ, ਠੀਕ ਹੈ ਨਾ? ਜਿਨ੍ਹਾਂ ਦੇ ਅਸੀਂ ਕਿਹਾ ਕਿਰਾਏ ਤੇ ਇੱਕ- ਇੱਕ ਨੇ ਰੱਖਿਆ ਹੋਇਆ, ਇੱਕ ਦੇ ਪਰਚਾ ਕਰੋ, ਆਪਣੇ ਆਪ ਲੋਟ ਆ ਜਾਣਗੇ ਸਾਰੇ।
ਦੁੱਖ ਸਾਰਿਆਂ ਨੂੰ, ਆਪਾਂ ਨੂੰ ਕਿਸੇ ਨੂੰ ਘੱਟ ਗਿਆ।
ਐਮਐਲਏ ਸਾਹਿਬ, ਇੱਥੇ ਕੋਈ ਨਹੀਂ, ਬੰਦੇ ਇੱਕ ਵਾਰੀ ਸਾਡੇ ਸਾਹਮਣੇ ਆਣੇ ਚਾਹੀਦੇ ਆ ਜੀ।
ਦੇਖੋ ਰਵੀ ਜੀ, ਗੱਲ ਉਨੀ ਕਰਨੀ ਚਾਹੀਦੀ ਹੈ। ਦੇਖੋ, ਉਰੇ ਪੁਲਿਸ ਨੇ, ਜਿਹੜੀ ਪੁਲਿਸ ਨੇ ਲਿਆ ਕੇ ਬੰਦੇ ਕਦੇ ਬੰਦੇ ਕਦੇ ਜਨਤਾ ਦੇ ਹੱਥ ਦਿੱਤੇ ਨੇ।
ਚਲੋ ਚਲੋ ਕੋਈ ਨਹੀਂ, ਤੁਸੀਂ ਐਮਐਲਏ ਸਾਹਿਬ ਪੜਵਾਓ।
ਉਹ ਦੇਖੋ, ਉਹਨਾਂ ਨੇ ਇਹ ਵੀ ਤਾਂ ਕਹਿਤਾ।
ਕੋਈ ਗੱਲ ਨਹੀਂ ਜੀ, ਬੰਦੇ ਬਣਾਓ, ਦੇਖਾਂਗੇ ਅਸੀਂ ਆਪ।
ਇਹ ਵੀ
ਕੋਈ ਗੱਲ ਨਹੀਂ, ਫਿਰ ਅਸੀਂ ਦੇਖ ਲੈਂਦੇ ਹਾਂ। ਸਿਵਲ ਹਸਪੀਟਲ ਇਹਨਾਂ ਦਾ ਮੈਡੀਕਲ ਤਾਂ ਕਰਾਉਂਗੇ ਨਾ ਜੀ।
ਗੱਲ ਕਿੱਥੇ ਨੇ ਹੁਣ? ਕਿੱਥੇ ਨੇ ਕਹਿੰਦੇ ਵੋਟਾਂ ਤੋਂ? ਹਾਂ, ਉਹ ਅਸੀਂ ਸੇਫ ਨਹੀਂ, ਅਸੀਂ ਤੁਹਾਨੂੰ ਕੀ ਤੁਹਾਨੂੰ ਬਾਲਣਾ ਹਾਂ? ਕਿੱਥੇ ਨੇ ਬੈਠੇ ਨੇ ਘਰੇ? ਤੈਨੂੰ ਜਿਤਾ ਕੇ ਉਹਨੇ ਬਿਠਾਇਆ ਨਹੀਂ ਸੀਟ ਤੇ ਵੀਰ, ਗੱਲ ਵਾਸਤੇ ਬਿਠਾਇਆ ਤੂੰ ਤੈਨੂੰ ਵੀ ਤੂੰ ਸਾਡੀ ਹੈਲਪ ਕਰੇਗਾ। ਇਹ ਨਹੀਂ ਹੈ ਕਿ ਹਿੰਦੂ ਦੇ ਖਿਲਾਫ ਚੱਲੇਗਾ, ਉਹ ਖਿਲਾਫ।
ਸ਼ਿਵ ਬੁਲਾਇਆ
ਵੀਰ ਜੀ, ਇਹ ਤਾਂ ਕੱਲੀ ਚੋਰੀ ਨਹੀਂ, ਬੇਅਦਬੀ ਹੈ। ਹਾਂ, ਇਹ ਬੇਅਦਬੀ ਹੈ, ਇਹ ਚੋਰੀ ਨਹੀਂ ਕੱਲੀ।
ਪਤਾ ਲੱਗਿਆ ਚਾਰ ਵਜੇ ਕੇ ਇਕੱਤੀ ਮਿੰਟ ਹੋਏ ਸੀ। ਰਮੇਸ਼ ਪੰਡਿਤ ਨੇ ਮੈਨੂੰ ਫੋਨ ਕੀਤਾ, ਮੈਂ ਉਰੇ ਹਾਜ਼ਰ ਹੋ ਗਿਆ। ਧਿਆਨ ਸਿਰ ਕੋਲ ਤਿਆਰ ਕਰੋ।
ਇੱਕ ਮਿੰਟ ਸੁਣ ਲਓ ਸਾਰੇ ਪਲੀਜ਼।
ਚਾਰ ਵਜੇ ਕੇ ਇਕੱਤੀ ਮਿੰਟ ਤੇ ਮੈਨੂੰ ਫੋਨ ਆਇਆ ਮਾ- ਪੰਡਿਤ ਦਾ ਵੀ ਇੱਥੇ ਭਾਈ ਚੋਰੀ ਹੋ ਗਈ। ਮੈਂ ਜਦੀ ਉਰੇ ਹਾਜ਼ਰ ਹੋ ਗਿਆ ਤੇ ਸਾਡੇ ਪ੍ਰਧਾਨ ਜੀ ਉਰੇ ਪਹੁੰਚ ਚੁੱਕੇ ਸੀ। ਆਂਦੇ ਹੀ ਮੈਂ ਸ਼ਾਹੀ ਸਾਹਿਬ ਤੋਂ ਫੋਨ ਨੰਬਰ ਲਿੱਤਾ ਪੁਲਿਸ ਕੰਟਰੋਲ ਰੂਮ ਦਾ, ਫੋਨ ਮੈਂ ਕੀਤਾ ਉਹਨਾਂ ਨੂੰ ਤੇ ਉਹਨਾਂ ਨੇ ਦੋ ਬੰਦੇ ਪੈਟਰੋਲਿੰਗ ਵਾਲੇ ਭੇਜਤੇ। ਉਹਨਾਂ ਦੀ ਗੱਲ ਸਮਝ ਨਹੀਂ ਕੋਈ ਆਈ ਬਹੁਤੀ, ਤਾਂ ਮੈਂ ਉਹਨਾਂ ਜਦੋਂ ਐਮਐਲਏ ਸਾਹਿਬ ਨੂੰ ਫੋਨ ਕੀਤਾ, ਐਮਐਲਏ ਸਾਹਿਬ ਨੇ ਬਣਦੀ ਕਾਰਵਾਈ ਜਦੋਂ ਇਹਨਾਂ ਦੇ ਡੈਡੀ ਨੂੰ ਕੀਤਾ ਫੋਨ, ਪਹਿਲਾਂ ਇਹਨੇ ਚੱਕਿਆ ਨਹੀਂ, ਇਹਨਾਂ ਦਾ ਫੋਨ ਆ ਗਿਆ ਵਾਪਸ। ਇਹਨਾਂ ਨੇ ਜਦ ਹੀ ਪੁਲਿਸ ਵਾਲੇ ਬੰਦੇ ਮੇਰੇ ਕੋਲ ਉੱਥੇ ਭੇਜਤੇ। ਇਹਨਾਂ ਨੇ ਮੈਨੂੰ ਆਸ਼ਵਾਸਨ ਦਿੱਤਾ ਵੀ ਜਿਹੜਾ ਵੀ ਕਾਰਵਾਈ ਇੱਥੇ ਬਣਦੀ ਹੋਊਗੀ, ਮੈਂ ਚੌਵੀ ਘੰਟੇ ਦੇ ਅੰਦਰ ਅੰਦਰ ਤੁਹਾਨੂੰ ਬੰਦੇ ਪੇਸ਼ ਕਰਕੇ ਦਾਂਗਾ।
ਚੌਵੀ ਘੰਟੇ ਨੇ ਜੀ, ਚੌਵੀ ਘੰਟੇ ਬਹੁਤ ਜ਼ਿਆਦਾ ਨੇ ਜੀ, ਚੌਵੀ ਘੰਟੇ ਨੇ ਜੀ, ਚੌਵੀ ਘੰਟੇ ਨੇ ਸ਼ਾਮ ਤੱਕ।
ਜੇ ਗੱਲ ਤਾਂ ਸੁਣੋ, ਗੱਲ ਸੁਣੋ, ਪਹਿਲਾਂ ਗੱਲ ਤਾਂ ਸੁਣੋ
ਐਮਐਲਏ ਸਾਹਿਬ ਨੇ ਐਮਐਲਏ ਸਾਹਿਬ ਨੇ ਬਾਅਦ ਚ ਅਮੈਂਡਮੈਂਟ ਕੀਤੀ ਆ ਜੀ, ਚੌਵੀ ਘੰਟੇ ਜੋ ਕਹਿੰਦੇ ਕੁਝ ਘੰਟੇ ਦਿਓ ਜੀ ਸਾਨੂੰ। ਐਮਐਲਏ ਸਾਹਿਬ ਸਾਹਮਣੇ ਖੜੇ ਨੇ, ਉਹਨਾਂ ਨੇ ਕੁਝ ਘੰਟੇ ਹੀ ਬੰਦੇ
ਮੇਰੀ, ਪਹਿਲਾਂ ਮੈਂ ਮੇਰੀ ਪਹਿਲਾਂ ਗੱਲ ਸੁਣ ਲਓ। ਜੇ ਸਾਡੇ ਸਾਡੀ ਭਾਵਨਾ ਨੂੰ ਇੰਨੀ ਕੁ ਹੱਦ ਪਹੁੰਚੀ ਹੈ, ਮੈਂ ਪੰਜਾਹ ਸਾਲ ਮੈਨੂੰ ਮੰਦਰ ਆਉਂਦਿਆਂ ਹੋ ਗਏ, ਮੈਂ ਬਚਪਨ ਤੋਂ ਇੱਥੇ ਆ ਰਿਹਾ, ਮੇਰੇ ਪੂਰਵਜਾਂ ਨੇ ਮੰਦਰ ਸੇਵਾ ਕੀਤੀ ਹੈ, ਤੇ ਮੈਨੂੰ ਮੈਂ ਯਕੀਨ ਕਰਾਂ ਕਰ ਰਹੇ ਹੋ, ਮੈਂ ਮਰਨ ਨੂੰ ਵੀ ਤਿਆਰ ਹਾਂ ਇਸ ਟਾਈਮ।
ਸਹੀ ਗੱਲ।
ਜੈ ਸ਼੍ਰੀ ਰਾਮ। ਪਰ ਪਰ ਇੱਕ ਗੱਲ ਤੁਹਾਨੂੰ ਮੈਂ ਧਿਆਨ ਕਰਾ ਦੇਵਾਂ, ਬਹੁਤੀ ਗੱਲ ਭੜਕਾ ਕੇ ਗੱਲ ਫਾਇਦਾ ਨਹੀਂ ਹੁੰਦਾ। ਪਹਿਲਾਂ ਆਪਾਂ ਪ੍ਰਸ਼ਾਸਨ ਨੂੰ ਮੌਕਾ ਦੇ ਲਓ, ਗੱਲ ਤਾਂ ਸੁਣੋ।
ਕਿਆ ਕਰੀ ਜਾਂਦੇ ਹੋ? ਕਹਿੰਦੇ ਵੀ ਆਏ ਨਾ ਕਰੋ, ਆਏ ਨਾ ਕਰੋ, ਆਏ ਨਾ ਕਰੋ। ਚੌਵੀ ਘੰਟੇ ਨਹੀਂ, ਸ਼ਾਮ ਤੱਕ, ਸ਼ਾਮ ਤੱਕ, ਸ਼ਾਮ ਤੱਕ।
ਕੀ ਮੈਟਰ ਹੈ ਜਿਹੜੇ ਮੰਦਿਰ ਦੇ ਵਿੱਚ ਚੋਰੀ ਹੋਈ ਹੈ?
ਇਹ ਅੱਜ ਅਸੀਂ ਮੈਂ ਉਰੇ ਜੀ, ਸਾਡੇ ਬੜਾ ਪ੍ਰਾਚੀਨ ਮੰਦਿਰ ਹੈ ਸ਼ਿਵਪੁਰੀ ਮੰਦਿਰ, ਅਤੇ ਉਰੇ ਮੈਂ ਆਇਆ। ਮੈਨੂੰ ਅੱਜ ਸਵੇਰੇ ਉਰੇ ਕਮੇਟੀ ਮੈਂਬਰ ਸ਼੍ਰੀ ਸੁਬੋਧ ਮਿੱਤਲ ਜੀ ਦੀ ਕਾਲ ਆਈ ਸੀ ਤਕਰੀਬਨ ਛੇ ਕੁ ਵਜੇ ਦੇ ਕਰੀਬ ਕਿ ਮੰਦਿਰ ਦੇ ਵਿੱਚ ਰਾਤ ਬੇਅਦਬੀ ਹੋਈ ਹੈ ਅਤੇ ਨਾਲ ਚੋਰੀ ਕੀਤੀ ਗਈ ਹੈ। ਅਤੇ ਜਦੋਂ ਮੈਂ ਹੁਣੇ ਮੌਕੇ ਦੇ ਉੱਤੇ ਪਹੁੰਚਿਆ ਅਤੇ ਮੈਂ ਉਸੇ ਸਮੇਂ ਵੈਸੇ ਪੁਲਿਸ ਨੂੰ ਨਾਲ ਦੀ ਨਾਲ ਫੋਨ ਕਰਤਾ ਸੀ, S P Saurabh Jindal, D S P Harjinder Singh Gill ਅਤੇ ਨਾਲ S H O city one Rao Varinder Singh ਅਤੇ ਸੀ ਆਈ ਦੇ ਇੰਚਾਰਜ ਅਮਨ, ਇਹ ਸਾਰੇ ਮੌਕੇ 'ਤੇ ਮੌਜੂਦ ਚਲੇ ਗਏ ਸੀਗੇ। ਪੰਦਰਾਂ ਮਿੰਟ ਦੇ ਵਿੱਚ ਵਿੱਚ ਪਹੁੰਚ ਗਏ ਸੀ ਉੱਥੇ। ਅਤੇ ਉਸ ਤੋਂ ਬਾਅਦ 'ਚੋਂ ਜਿਹੜੀ ਇਹਦੇ ਫਿੰਗਰਪ੍ਰਿੰਟ ਲੈ ਲਿੱਤੇ ਗਏ ਨੇ ਉਦੋਂ, ਅਤੇ ਨਾਲ ਡੌਗ ਸਕੈਡ ਹੈ ਉਹ ਬੁਲਾਈ ਗਈ ਹੈ ਤਾਂ ਜੋ ਡਿਟੈਕਟ ਕੀਤਾ ਜਾਵੇ। ਇਹ ਸੌ ਪਰਸੈਂਟ ਜਿਸ ਜਗ੍ਹਾ ਤੋਂ ਮੈਂ ਉੱਪਰ ਜਾ ਕੇ ਸਾਰਾ ਵਾਕਾ ਦੇਖ ਕੇ ਆਇਆ, ਜਿਸ ਜਗ੍ਹਾ, ਕਿਉਂਕਿ ਮੈਂ ਬਚਪਨ ਤੋਂ ਇਸ ਮੰਦਿਰ ਦੇ ਵਿੱਚ ਆ ਰਿਹਾ, ਸਾਡੀ ਸ਼ਰਧਾ ਇਸ ਮੰਦਿਰ ਦੇ ਨਾਲ ਬੜੀ ਅਪਾਰ ਸ਼ਰਧਾ ਜੁੜੀ ਹੋਈ ਹੈ, ਔਰ ਕਿਉਂਕਿ ਇਹ ਮੇਰੇ ਘਰ ਦੇ ਵੀ ਬੜਾ ਨਜ਼ਦੀਕ ਹੈ, ਜਿਹਦੇ ਕਰਕੇ ਉਰੇ ਮੇਰਾ ਆਉਣਾ ਜਾਣਾ ਜਾਣੀ ਕਿ ਹਰ ਓਕੇਜ਼ਨ ਦੇ ਉੱਤੇ ਲੱਗਿਆ ਰਹਿੰਦਾ ਸੀ। ਅਤੇ ਇਹਦੇ 'ਚ ਜਿਹੜਾ ਜਿੱਥੋਂ ਇਹ ਚੋਰ ਐਂਟਰ ਕੀਤਾ, ਉਸ ਜਗ੍ਹਾ ਦੇ ਉੱਤੋਂ ਇਹ ਸੌ ਪਰਸੈਂਟ ਸਾਨੂੰ ਇਹ ਸ਼ੱਕ ਹੈ ਕਿ ਕਿਸੇ ਭੇਤੀ ਬੰਦੇ ਦਾ ਕੰਮ ਹੈ, ਕਿਉਂਕਿ ਉਸ ਜਗ੍ਹਾ ਤੋਂ ਨਹੀਂ ਆਮ ਬੰਦੇ ਨੂੰ ਕਿਸੇ ਨੂੰ ਨਹੀਂ ਪਤਾ ਲੱਗ ਸਕਦਾ। ਇਹ ਚਾਹੇ ਤਾਂ ਕੋਈ ਉਰੇ ਮਤਲਬ ਕਿ ਲਗਾਤਾਰ ਕੋਈ ਬੰਦਾ ਇਸ ਗੱਲ ਨੂੰ ਚੈੱਕ ਕਰ ਰਿਹਾ ਸੀ ਵੀ ਕਿਹੜੀ ਜਗ੍ਹਾ ਤੋਂ ਕਮਜ਼ੋਰ ਕੜੀ ਸੀ ਜਿੱਥੋਂ ਇਸ ਜਗ੍ਹਾ 'ਤੇ ਘਾਤ ਲਾਈ ਜਾ ਸਕਦੀ ਹੈ। ਸੋ ਇਹ ਬੜਾ ਨਿਹਾਇਤ ਹੀ ਨਿੰਦਣਯੋਗ, ਜਿੰਨੀ ਇਹਦੀ ਨਿੰਦਾ ਕੀਤੀ ਜਾਵੇ ਉਨਾ ਇਹ ਮਾੜਾ ਕੰਮ ਕੀਤਾ। ਐਸੇ ਬੰਦੇ ਬਿਲਕੁਲ ਬਖਸ਼ੇ ਨਹੀਂ ਜਾਣੇ ਚਾਹੀਦੇ। ਔਰ ਮੈਂ ਸਖਤ ਨਿਰਦੇਸ਼ ਐਸ ਐਸ ਪੀ ਨੂੰ, ਐਸ ਪੀ ਨੂੰ, ਸਾਰੇ ਅਮਲੇ ਨੂੰ ਦੇ ਦਿੱਤੇ ਨੇ ਔਰ ਇਹਨਾਂ ਨੂੰ ਕਿਹਾ ਕਿ ਸਾਨੂੰ ਚੌਵੀ ਘੰਟਿਆਂ ਦੇ ਵਿੱਚ ਵਿੱਚ ਇਹ ਜਿਹੜੇ ਚੋਰ ਜਿਹਨੇ ਇਹ ਇਹ ਘਿਨਾਉਣਾ ਕੰਮ ਕੀਤਾ, ਉਹਨੂੰ ਫੜ ਕੇ ਉਹਦੇ ਸਖਤ ਤੋਂ ਸਖਤ ਉਹਦੇ 'ਤੇ ਕਾਰਵਾਈ ਕੀਤੀ ਜਾਵੇ। ਔਰ ਮੈਂ ਤੁਹਾਡੇ ਮਾਧਿਅਮ ਦੇ ਨਾਲ ਹੱਥ ਜੋੜ ਕੇ ਇੱਕ ਪਬਲਿਕ ਨੂੰ ਵੀ ਅਪੀਲ ਕਰਨੀ ਚਾਹੁੰਦਾ। ਦੇਖੋ, ਆਪਾਂ ਸਾਰੇ ਜਣੇ, ਸਾਡੀ ਸਾਰਿਆਂ ਦੀ ਸ਼ਰਧਾ ਇਸ ਮੰਦਿਰ ਦੇ ਨਾਲ ਅੱਜ ਦੀ ਨਹੀਂ, ਬਚਪਨ ਦੀ ਜੁੜੀ ਹੋਈ ਹੈ, ਤਿੰਨ ਤਿੰਨ ਪੁਸ਼ਤਾਂ ਤੋਂ ਜੁੜੀ ਹੋਈ ਹੈ। ਸ਼ਾਂਤੀ ਬਣਾ ਕੇ ਰੱਖੋ, ਆਪਸੀ ਪ੍ਰੇਮ ਭਾਈਚਾਰਾ ਬਣਾ ਕੇ ਰੱਖੋ ਤੇ ਜਿਹੜੇ ਕੋਈ ਭੜਕਾਊ ਬਿਆਨ ਦੇ ਕੇ ਇਸ ਗੱਲ ਦਾ ਕੋਈ ਲਾਹਾ ਲੈਣ ਨੂੰ ਫਿਰਦੇ ਨੇ, ਉਹਨਾਂ ਤੋਂ ਸੁਚੇਤ ਰਹੋ, ਕਿਉਂਕਿ ਇਹ ਆਪਸੀ ਭਾਈਚਾਰਾ ਜਿਹੜਾ ਇਹ ਹਮੇਸ਼ਾ ਕਾਇਮ ਦਾਇਮ ਰਹਿਣਾ ਚਾਹੀਦਾ। ਕੋਈ ਵੀ ਕਿਸੇ ਵੀ ਧਰਮ ਸਥਾਨ ਦੇ ਉੱਤੇ ਬੇਅਦਬੀ ਹੋਊਗੀ ਜਾਂ ਚੋਰੀ ਹੋਊਗੀ, ਉਹ ਬੰਦੇ ਕਿਸੇ ਵੀ ਸੂਰਤ 'ਚ ਬਖਸ਼ੇ ਨਹੀਂ ਜਾਣਗੇ, ਉਹਨਾਂ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ।
ਪ੍ਰਧਾਨ ਜੀ ਪਹਿਲਾਂ ਹਾਜ਼ਰ ਸੀਗੇ। ਅਸੀਂ ਜਾ ਕੇ ਮੌਕਾ ਦੇਖਿਆ ਤਾਂ ਦੇਖਿਆ ਵੀ ਵੀ ਸ਼ਿਵਲਿੰਗ ਆਪਣੀ ਸਥਿਤੀ 'ਚ ਨਹੀਂ ਹੈ, ਗੱਲੇ ਟੁੱਟੇ ਪਏ ਨੇ। ਤੇ ਅਸੀਂ ਮੁਆ- ਅੰਦਾਜ਼ਾ ਲਾਉਣਾ ਸ਼ੁਰੂ ਕੀਤਾ ਵੀ ਇਹ ਹੋਇਆ ਕਿੱਦਾਂ। ਪਹਿਲਾਂ ਅੰਦਾਜ਼ਾ ਲਾਇਆ ਤਾਂ ਦਰਵਾਜ਼ੇ ਸਾਰੇ ਬੰਦ ਸੀਗੇ ਤੇ ਉਹ ਬੰਦਾ ਦੇਖਿਆ ਵੀ ਕਿੱਥੋਂ ਆ ਸਕਦਾ, ਉੱਪਰ ਮੰਦਰ ਸਾਰੇ ਬੰਦ ਹੈ, ਲੋਕ ਅਸੀਂ ਖੋਲ੍ਹਿਆ। ਤੇ ਜਦੋਂ ਦੇਖਿਆ ਵੀ ਉੱਪਰ ਥੱਲੇ ਨਜ਼ਰ ਮਾਰੀ ਤਾਂ ਸਾਡੇ ਅੰਦਾਜ਼ਾ ਗਿਆ ਵੀ ਉੱਪਰੋਂ ਸ਼ਾਇਦ ਕਿਤੇ ਕੋਈ ਰੋਸ਼ਨਦਾਨ ਚੋਂ ਆ ਗਏ ਨਾ ਹੋਣ। ਉੱਥੇ ਨਜ਼ਰ ਮਾਰੀ ਤਾਂ ਸਾਰੇ ਸ਼ੀਸ਼ੇ ਖੁੱਲ੍ਹੇ ਸੀ, ਮਤਲਬ ਬੰਦ ਸੀਗੇ, ਕੋਈ ਦਿੱਕਤ ਨਹੀਂ ਸੀ। ਤੇ ਫਿਰ ਅਸੀਂ ਕੈਮਰੇ ਦੇਖੇ ਤਾਂ ਕੈਮਰੇ 'ਚ ਪਤਾ ਲੱਗਿਆ ਵੀ ਉੱਪਰ ਜਾਲੀ 'ਚੋਂ ਰੱਸੀ ਰਾਹੀਂ ਨਾ ਬੰਦੇ ਆਏ ਨੇ। ਫਿਰ ਅਸੀਂ ਉੱਪਰ ਜਾ ਕੇ ਦੇਖਿਆ ਤਾਂ ਉੱਪਰ ਜਾਲੀ ਰਾਹੀਂ ਬੰਦੇ ਆਏ ਹੋਏ ਸੀ ਥੱਲੇ, ਤੇ ਉਹਨਾਂ ਨੇ ਸਾਰੀ ਜਿੰਨੀ ਵੀ ਜਲਹਿਰੀ ਸੀ ਆਲੇ ਦੁਆਲੇ ਚਾਂਦੀ ਦੀ ਸੀਗੀ, ਗਾਗਰ ਸਾਡੀ ਨਵੀਂ ਲਿਆਂਦੀ ਸੀ ਚਾਂਦੀ ਦੀ ਉਹ ਸੀਗੀ। ਉਹ ਉਹ ਜਲਹਿਰੀ ਪੱਟਣ ਲਈ ਉਹਨਾਂ ਨੇ ਸ਼ਿਵਲਿੰਗ ਨੂੰ ਵੀ ਪੱਟ ਲਿਆ ਨਾਲ। ਤੇ ਮੈਂ ਇਹ ਸਮਝਦਾ ਵੀ ਸਾਡੇ ਅੱਜ ਪਰਮਾਤਮਾ ਜਿਹੜੇ ਅਸੀਂ ਅਰਾਧੇ ਆ ਯਾਰ, ਸਾਡੇ ਅਰਾਧੇ ਦਾ ਉਹਨਾਂ ਨੇ ਕਤਲ ਕਰਤਾ, ਉਹਨਾਂ ਨੂੰ ਕਤਲ ਕਰਤਾ। ਮੈਂ ਇਹ ਚਾਹੁੰਦਾ ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਦਾ ਵੀ ਸਾਡੇ ਜਿਹੜੇ ਅੱਜ ਭਗਵਾਨ ਦਾ ਕਤਲ ਹੋਇਆ ਇਹ ਵੀ ਸਾਡੀ ਸਾਰੇ ਜਿਹੜੇ ਭਾਵਨਾਵਾਂ ਨੂੰ ਆਹਤ ਕੀਤਾ ਗਿਆ, ਵੀ ਜਿੰਨੀ ਜਲਦੀ ਹੋ ਸਕੇ, ਅਸੀਂ ਤਾਂ ਕਹਿੰਦੇ ਘੰਟੇ ਦੇ ਵਿੱਚ ਬੰਦੇ ਨੂੰ ਫੜ ਕੇ ਲਿਆਓ ਸਾਡੇ ਅੱਗੇ। ਇਹ ਬੜੀ ਮਾੜੀ ਕੰਮ ਹੋਇਆ, ਪਰ ਇੱਦਾਂ ਦਾ ਕੰਮ ਹੋਣਾ ਸਾਡੀ ਸੇਫਟੀ ਬਿਲਕੁਲ ਨਹੀਂ ਹੈ। ਇਸ ਤਰ੍ਹਾਂ ਸਾਡੀ ਸਿਕਿਉਰਿਟੀ ਤੇ ਇਹ ਬਹੁਤ ਬੜਾ ਇੱਕ ਧੱਬਾ ਲੱਗ ਗਿਆ ਹੈ ਜੀ। ਔਰ ਸਾਨੂੰ ਇਹ ਲੱਗਦਾ ਹੈ ਵੀ ਸਾਡੀ ਅਸੀਂ ਤਾਂ ਜ਼ਿੰਦਗੀ 'ਚ ਉਰੇ ਜੀ ਨਹੀਂ ਸਕਾਂਗੇ ਜੋ ਹਾਲਾਤ ਬਣ ਗਏ ਨੇ ਸਾਡੇ। ਦੇਖੋ ਨਾ, ਜੇਕਰ ਸ਼ਿਵ ਜੀ ਦੇ ਮੰਦਿਰ 'ਚ ਸ਼ਿਵ ਜੀ ਨਹੀਂ ਸੁਰੱਖਿਅਤ ਤਾਂ ਅਸੀਂ ਕੀ ਕਰ ਸਕਾਂਗੇ? ਔਰ ਬੰਦੇ ਦੋ ਸੀਗੇ ਜੀ ਜਦੋਂ ਉੱਥੇ ਉਤਰੇ ਨੇ, ਇੱਦਾਂ ਹੀ ਉਹ ਵਾਪਸ ਚਲੇ ਗਏ ਉੱਪਰ।
ਤੇ ਹੁਣ ਕੀ ਅੱਗੇ ਦਾ ਪ੍ਰੋਗਰਾਮ ਕੀ ਹੈ?
ਅੱਗੇ ਸਾਨੂੰ ਦੇਖੋ ਪ੍ਰਸ਼ਾਸਨ ਨੇ ਔਰ ਐਮ ਐਲ ਏ ਸਾਹਿਬ ਜਿਹੜੇ ਮੇਰੇ ਫੋਨ ਕਰੇ ਤੇ ਆ ਗਏ ਸੀ, ਪੁਲਿਸ ਵੀ ਮੇਰੇ ਕਹੇ ਤੇ ਫੋਨ ਜਿਹੜੀ ਆ ਗਈ ਸੀ ਜੀ। ਮੈਂ ਐਵੇਂ ਕਹਾਂ ਨਾ ਜੀ ਨੁਕਸ ਕੱਢਾਂ ਇਸ ਗੱਲ ਦੀ ਮੈਨੂੰ ਮਾਫੀ ਚਾਹੁੰਦਾ। ਦੇਖੋ ਉਹਨਾਂ ਨੇ ਆਏ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੋਈ ਆਪਣੀ, ਬਿਆਨ ਸਾਡੇ ਦਰਜ ਹੋ ਗਏ ਨੇ ਜੀ। ਤੇ ਉਹਨਾਂ ਨੇ ਡੌਗ ਸਕਿਉਰਡ ਵਗੈਰਾ ਸਾਰਾ ਕੁਝ ਬੁਲਾਇਆ ਜੀ, ਉਹਨੇ ਫਿੰਗਰਪ੍ਰਿੰਟਸ ਵਾਲੇ ਬੰਦੇ ਬੁਲਾਏ ਨੇ ਜੀ, ਫਿੰਗਰਪ੍ਰਿੰਟ ਵਾਲੇ ਫਿੰਗਰਪ੍ਰਿੰਟ ਲੈ ਗਏ ਨੇ ਜੀ। ਬਾਕੀ ਕਾਰਵਾਈ ਤਾਂ ਪ੍ਰਸ਼ਾਸਨ ਨੇ ਕਰਨੀ ਹੈ ਔਰ ਬੰਦੇ ਉਹਨਾਂ ਨੇ ਪਕੜਨੇ ਹੈ। ਅਸੀਂ ਉਹਨਾਂ ਨੂੰ ਬੇਨਤੀ ਕਰਤੀ ਵੀ ਜਲਦ ਤੋਂ ਜਲਦ ਸਾਡੇ ਬੰਦੇ ਪਕੜ ਕੇ ਸਾਨੂੰ ਦਿਓ।
ਸ਼ਾਮ ਪੰਜ ਵਜੇ ਤੱਕ।
ਲਾਸਟ ਸਾਡੇ ਸਾਰੇ ਲੋਕ ਜਿਹੜੇ ਆਹਤ ਨੇ ਉਹ ਇਹੀ ਕਹਿ ਰਹੇ ਨੇ ਵੀ ਸਾਨੂੰ ਪੰਜ ਵਜੇ ਤੱਕ ਬੰਦੇ ਦਿਓ, ਨਹੀਂ ਸਾਡਾ ਸਾਡੇ ਜਿਹੜਾ ਅੰਦਰ ਬਲਬਲਾ ਚੱਲਦਾ ਪਿਆ, ਉਹ ਕੋਈ ਹੋਰ ਰੂਪ ਨਾ ਲੈ ਲੇ। ਤੇ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਤੁਹਾਡੇ ਰਾਹੀਂ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਪ੍ਰੈਸ ਦਾ, ਜਿਹਨੇ ਸਾਡੀ ਆਵਾਜ਼ ਪ੍ਰਸ਼ਾਸਨ ਤੱਕ ਪਹੁੰਚਾ ਰਹੀ ਹੈ, ਪਹੁੰਚਾ ਰਹੇ ਹੋ। ਤੇ ਮੈਂ ਇਹ ਬੇਨਤੀ ਕਰਾਂਗਾ ਤੁਹਾਡੇ ਰਾਹੀਂ ਪ੍ਰਸ਼ਾਸਨ ਨੂੰ, ਐਮਐਲਏ ਸਾਹਿਬ ਨੂੰ ਵੀ, ਉੱਪਰ ਸੀਐਮ ਸਾਹਿਬ ਨੂੰ ਵੀ, ਵੀ ਇਹ ਕੋਈ ਸ਼ਿਵ ਮੰਦਿਰ ਅੱਜ ਦਾ ਪ੍ਰਾਚੀਨ ਮੰਦਿਰ ਹੈ ਇਹ, ਤੇ ਹਿੰਦੂਆਂ ਦੀ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ, ਜਲਦ ਤੋਂ ਜਲਦ ਕਾਰਵਾਈ ਕਰਵਾਓ, ਨਹੀਂ ਤਾਂ ਕਿਤੇ ਇਹ ਨਾ ਹੋਵੇ ਕਿ ਹੋਰ ਰੂਪ ਬਦਲ ਜਾਵੇ। ਬਹੁਤ ਬਹੁਤ ਧੰਨਵਾਦ।
ਇਹ ਹਿੰਦੂ ਨਹੀਂ ਹੋ ਰਿਹਾ ਜੀ, ਜੇ ਕਿਤੇ ਹੋਰ ਧਰਮ ਦੇ ਹੁੰਦਾ ਇਹ, ਹੁਣ ਤਾਂ ਪ੍ਰਸ਼ਾਸਨ ਵੀ ਕੀ ਸਾਰੇ ਕਿਤੇ ਪ੍ਰਸ਼ਾਸਨ ਭੱਜਿਆ ਨੱਠਿਆ ਫਿਰਦਾ, ਹੁਣ ਤਾਂ ਚੋਰ ਫੜੇ ਵੀ ਹੁੰਦੇ, ਕਿਆ ਪਤਾ। ਇਹ ਹਿੰਦੂਆਂ ਦਾ ਪਤਾ ਸਮਰਾਲੇ ਵੀ ਇਹ ਕੰਮ ਹੋਇਆ, ਅੱਜ ਖੰਨੇ ਹੋ ਚੁੱਕੇ ਆ ਜੀ। ਸਾਰੇ ਸਨਾਤਨੀ ਭਾਈ ਨੂੰ ਬੇਨਤੀ ਹੈ, ਅੱਜ ਪੰਜ ਵਜੇ ਟਾਈਮ ਦਿੱਤਾ ਹੈ ਪ੍ਰਸ਼ਾਸਨ ਨੂੰ, ਜੇ ਨਾ ਕੋਈ ਕਾਰਵਾਈ ਹੋਈ ਕੱਲ੍ਹ ਨੂੰ ਬਾਜ਼ਾਰ ਨਹੀਂ ਖੁੱਲ੍ਹੇਗਾ। ਹੱਥ ਜੋੜ ਕੇ ਬੇਨਤੀ ਹੈ ਸਾਨੂੰ ਕਿ ਬਾਜ਼ਾਰ ਬੰਦ ਹੋਊਗਾ, ਜੇ ਹੋ ਸਕਿਆ ਅਸੀਂ ਪੰਜਾਬ ਬੰਦ ਦੀ ਕਾਲ ਵੀ ਦਵਾਂਗੇ। ਜੈ ਸ਼੍ਰੀ ਰਾਮ।
ਜਿੰਨਾ ਵੀ ਨਿੰਦਾ ਕਰ ਲੋ ਥੋੜਾ ਹੈ, ਕਿਉਂਕਿ ਇਹ ਸਾਡੇ ਪ੍ਰਭੂ ਹੈ, ਪਰਮਾਤਮਾ ਜਿਨ੍ਹਾਂ ਨੇ ਸ੍ਰਿਸ਼ਟੀ ਰਚੀ ਹੈ, ਉਹਨਾਂ ਦਾ ਅੱਜ ਨੁਕਸਾਨ ਹੋਇਆ। ਇਸ ਕਰਕੇ ਸਾਰੇ ਇਕੱਠੇ ਹੋਏ ਹੈ। ਜੇ ਐਮਐਲਏ ਸਾਹਿਬ ਵੀ ਆਏ ਸੀ, ਉਹਨਾਂ ਨੇ ਕਿਹਾ ਕਿ ਅਸੀਂ ਪੰਜ ਵਜੇ ਤੱਕ ਚੋਰ ਫੜ ਕੇ ਦਵਾਂਗੇ। ਜੇ ਚੋਰ ਨਹੀਂ ਫੜੇ ਜਾਂਦੇ ਪੰਜ ਵਜੇ ਤੱਕ, ਤਾਂ ਕੱਲ ਨੂੰ ਕੋਈ ਵੀ ਅਸ਼ਮਸ਼ਾਨ ਘਾਟ 'ਚ ਸੰਸਕਾਰ ਨਹੀਂ ਹੋਏਗਾ ਔਰ ਕੱਲ ਤੋਂ ਕੋਈ ਵੀ ਮੰਦਰ ਦਾ ਕਪਾਟ ਨਹੀਂ ਖੁੱਲੇਗਾ। ਸਦਾ ਲਈ ਮੰਦਰ ਬੰਦ ਹੋਣਗੇ ਜਦ ਤੱਕ ਚੋਰ ਨਹੀਂ ਫੜੇ ਜਾਂਦੇ।
ਦਾ ਕੋਈ ਫਾਇਦਾ ਨਹੀਂ ਹੈ ਨਾ ਜੀ। ਇੱਥੇ ਪਹਿਲਾਂ ਪੰਥਕ ਚੋਰੀਆਂ ਪਹਿਲਾਂ ਮੰਦਰਾਂ 'ਚ ਜੀ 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 ਬੇਅਦਬੀ ਵੀ ਹੋਈਆਂ ਨੇ। ਇਹ ਵੀ ਬੰਮ ਬੰਮ ਬੋਲੇ ਬੋਲਿਆ ਜੀ ਜੀ ਇਹ ਵੀ ਬੋਲਿਆ। ਨਹੀਂ, ਮੈਂ ਦੇਖੋ ਤੁਸੀਂ ਤੁਸੀਂ ਦੇਸ਼ ਹੋ ਜੀ, ਪਹਿਲੀ ਗੱਲ ਤਾਂ ਸੁਣੋ, ਤੁਸੀਂ ਕਿਸੇ ਧਰਮ ਦੇ ਨਹੀਂ ਹੈਗੇ। ਮੈਂ ਜਿਹੜੇ ਮੈਨੂੰ ਕੋਈ ਮੇਰੇ ਜਿਹੜੇ ਚੇਲੇ ਬਾਲ ਕੇ ਅੱਜ ਡੀਆਈਜੀ ਆਈਜੀ ਲੱਗੇ ਹੋਏ ਨੇ, ਉਹ ਵੀ ਵਰਦੀ 'ਚ ਮੇਰੇ ਪੈਰੀਂ ਹੱਥ ਲਾਉਣ ਦੀ ਕੋਸ਼ਿਸ਼ ਕਰਦੇ ਨੇ। ਮੈਂ ਉਹਨੂੰ ਕਹਿੰਦਾ ਨਹੀਂ, ਤੁਸੀਂ ਦੇਸ਼ ਹੋ, ਦੇਸ਼ ਹੈ ਜਿਹੜਾ, ਦੇਸ਼ ਦੇਸ਼ ਨੂੰ ਦੇਸ਼ ਨੂੰ ਝੁਕਣਾ ਨਹੀਂ ਚਾਹੀਦਾ ਕਦੇ।
ਵੱਡੀ ਸੋਚ ਹੈ ਜੀ ਤੁਹਾਡੀ।
ਤੁਹਾਡੇ ਆਸ਼ੀਰਵਾਦ ਵੀ ਸਿਵਲ ਚ ਹੈਗੇ ਹੋ ਤੁਸੀਂ, ਜਿਵੇਂ ਮਰਜ਼ੀ।
ਬੇਅਦਬੀਆਂ ਫਿਰ ਇਸ ਤਰ੍ਹਾਂ।
ਸਾਡੇ ਸ਼ਿਵ ਜੀ ਮਹਾਰਾਜ ਜੀ ਦੇ ਇਸ ਮੰਦਿਰ ਦੇ ਵਿੱਚ ਬੇਅਦਬੀ ਹੋਈ, ਇਹ ਬਹੁਤ ਮੰਦਭਾਗੀ ਘਟਨਾ ਹੈ ਔਰ ਮੈਨੂੰ ਲੱਗਦਾ ਇਹਦੇ ਪਿੱਛੇ ਬਹੁਤ ਵੱਡੀਆਂ ਸਾਜ਼ਿਸ਼ਾਂ ਹੈ। ਸਾਡੇ ਪੰਜਾਬ ਦੀ ਜਿਹੜੀ ਸ਼ਾਂਤੀ ਹੈ, ਉਹਨੂੰ ਭੰਗ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਆ ਸਰਕਾਰ ਦੀ ਬਹੁਤ ਵੱਡੀ ਨਲਾਇਕੀ ਹੈ। ਦੇਖੋ, ਹਰ ਧਰਮ ਦੇ ਪਵਿੱਤਰ ਸਥਾਨ ਤੇ ਬੇਅਦਬੀਆਂ ਹੋਣ ਲੱਗ ਗਈਆਂ, ਇਹ ਤੋਂ ਮਾੜੀ ਗੱਲ ਕੀ ਹੋ ਸਕਦੀ ਹੈ? ਤਾਂ ਮਤਲਬ ਸਰਕਾਰ ਖਤਮ ਹੈ ਇੱਥੇ।
ਉਹ ਮੁੰਡਾ ਲੈ ਗਿਆ, ਦੇ ਦੇ ਯਾਰ ਸਪੀਕਰ। ਕਿਹੜੀ ਗੱਲਾਂ 'ਚੋਂ ਗੱਲ ਹੈ? ਤੁਸੀਂ ਗੰਭੀਰ ਨਹੀਂ ਹੋ? ਗੱਲ ਅੱਗੇ ਅੱਗੇ ਗੱਲ ਸੁਣ ਲਈ ਹੁਣ।
ਠੀਕ ਹੈ ਜੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਬਿਲਕੁਲ ਸਹੀ ਹੈ ਜੀ।
ਇਹ ਸਾਡੀ ਇਹ ਸਾਡੀ ਸਾਰਿਆਂ ਦੀ ਕੋਸ਼ਿਸ਼ ਰਹੂਗੀ, ਚਾਹੇ ਸਾਨੂੰ ਖੰਨੇ ਜ਼ਿਲ੍ਹੇ ਚੋਂ, ਚਾਹੇ ਸਾਨੂੰ ਖੰਨੇ ਜ਼ਿਲ੍ਹੇ ਦੇ ਬਾਹਰ ਤੋਂ ਵੀ ਐਕਸਪਰਟ ਲਿਆ ਕੇ।
ਅੱਗੇ ਹੁਣ
ਐਸਐਸਪੀ ਸਾਹਿਬ ਦੀ ਪਹਿਲਾਂ ਵੀ ਰੈਪੂਟੇਸ਼ਨ ਬਹੁਤ ਵਧੀਆ ਹੈਗੀ ਹੈ ਜੀ। ਇਹਨਾਂ ਦੀ ਡਿਟੈਕਸ਼ਨ, ਟੱਚਵੁੱਡ, ਸਾਰੇ ਪੂਰੇ ਪੰਜਾਬ 'ਚ ਸਭ ਤੋਂ ਵਧੀਆ। ਸੋ ਆਪਾਂ ਉਸੇ ਤੇ ਹੀ ਕਰਦੇ ਹੋਏ, ਮੇਰੀ ਲੋੜ ਹੈ, ਕਿਸੇ ਵੀ ਚੀਜ਼ ਦੀ ਲੋੜ ਹੈ, ਪੂਰੀ ਸਾਡੀ ਪੂਰੀ ਇਹ ਮ- ਮਿਹਨਤ ਰਹੇਗੀ ਕਿ ਅਸੀਂ ਇਸ ਕੇਸ ਨੂੰ ਜਲਦ ਤੋਂ ਜਲਦ ਟਰੇਸ ਕਰੀਏ। ਜਿੰਨਾ ਤੁਹਾਨੂੰ ਇਸ ਚੀਜ਼ ਦਾ ਬੁਰਾ ਲੱਗਿਆ ਹੈ ਜੀ, ਉਨਾ ਸਾਨੂੰ ਵੀ ਇਸ ਚੀਜ਼ ਦਾ ਬੁਰਾ ਲੱਗਿਆ। ਐਸਐਸਪੀ ਸਾਹਿਬ ਸਵੇਰੇ ਵੀ ਵੀਆਈਪੀ ਡਿਊਟੀ ਜਾਣ ਤੋਂ ਪਹਿਲਾਂ ਇੱਥੇ ਹੋ ਕੇ ਗਏ। ਇੱਥੇ ਸਾਡਾ ਸਾਰਿਆਂ ਦਾ ਧਿਆਨ ਇੱਥੇ ਹੀ ਪਿੱਛੇ ਸੀ। ਤੇ ਮੇਰੀ ਹੁਣ ਸਾਰਿਆਂ ਨੂੰ ਇਹ ਅ, ਪੂਰੀ ਗਰੰਟੀ ਹੈ ਜੀ ਕਿ ਅਸੀਂ ਇਹ ਮੁਕੱਦਮਾ ਹਰ ਹਾਲ ਵਿੱਚ ਟਰੇਸ ਕਰਨਾ ਹੀ ਕਰਨਾ। ਪਰ ਆਪਾਂ ਹੁਣ ਜਿਵੇਂ ਬੈਠੇ ਆ, ਹੁਣ ਮੈਂ ਤੁਹਾਨੂੰ ਕਹਿੰਦੀ ਹਾਂ ਜੀ ਕਿ ਤੁਸੀਂ ਆਪਣੇ ਅ, ਜਿਹੜੇ ਮੇਰੇ ਸਾਥੀ ਭਰਾ ਤੁਹਾਡੇ ਨਾਲ ਹੈਗੇ ਆ ਜੀ, ਉਹਨਾਂ ਨੂੰ ਤੁਸੀਂ ਇੱਕ ਵਾਰੀ ਕਹੋ।
ਦੂਜੀ ਗੱਲ ਨਹੀਂ ਤੁਸੀਂ ਕੀਤੀ ਹਾਲੇ ਤੱਕ, ਕੀ ਗੱਲ ਸੁਣੀ?
ਦੱਸੋ ਕੀ ਗੱਲ ਹੈ?
ਐਸਐਚਓ ਦੀ ਸਸਪੈਂਸ਼ਨ, ਦੋ ਵਾਰੀ ਬਦਤਮੀਜ਼ੀ ਸਸਪੈਂਡ ਨਹੀਂ।
ਐਸਐਚਓ ਨੂੰ ਜੀ ਅਸੀਂ ਅੱਜ ਹੀ, ਮੈਂ ਕਿਉਂਕਿ ਸਿੱਧਾ ਇੱਥੇ ਹੀ ਆਈ ਹਾਂ ਜੀ, ਅਸੀਂ ਉਹਨਾਂ ਨੂੰ ਅੱਜ ਹੀ, ਮੇਰਾ ਖਿਆਲ ਹੈ ਹੁਣੇ ਹੀ ਐਸਐਸਪੀ ਸਾਹਿਬ ਨੇ ਲਾਈਨ ਹਾਜ਼ਰ ਕਰ ਦਿੱਤਾ ਹੈ ਜੀ।
ਨਹੀਂ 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 ਹਾਜ਼ਰ ਨਹੀਂ, ਨਹੀਂ ਨਹੀਂ, ਗਾਲ ਕੱਢ ਕੇ ਫੇਰ ਨਹੀਂ ਸਾਨੂੰ ਨਾ ਬੋਲੋ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਹਾਂਜੀ, ਇੱਕ ਮਿੰਟ, ਹਾਂ, ਨਹੀਂ, ਮੈਂ ਤੁਹਾਨੂੰ ਇਹ ਦੱਸ ਰਹੀ ਕਿ ਅੱਜ ਨੂੰ ਹੁਣ ਤੋਂ ਜਦ ਤੋਂ ਉੱਥੋਂ ਇੱਥੇ ਆਏ ਆ, ਇਹ ਵੀ ਤੁਹਾਡੇ ਕੋਲ ਖੜੇ ਆ, ਆਪਾਂ ਵੀ ਦਫ਼ਤਰ ਤੋਂ ਤੁਰ ਕੇ ਤੁਹਾਡੇ ਕੋਲ ਹੀ ਇੱਥੇ ਆਏ ਆ ਜੀ, ਠੀਕ ਹੈ ਜੀ।
ਸਸਪੈਂਸ਼ਨ ਹੈ, ਸਸਪੈਂਸ਼ਨ ਹੈ।
ਤੇ ਆਪਾਂ ਉਹਨਾਂ ਨੂੰ ਜਿਸ ਵੇਲੇ ਇਹਨਾਂ ਦੀ ਇਹ ਚੀਜ਼ ਹੋਈ,
ਮੈਡਮ, ਤੁਸੀਂ ਗੰਭੀਰ ਨਹੀਂ ਦਿਖ ਰਹੇ। ਸਸਪੈਂਸ਼ਨ ਦਸ ਵਾਰ ਕੀਤਾ, ਤੁਹਾਡੇ ਐਸਪੀ ਸਾਹਿਬ ਦਸ ਵਾਰ ਆ ਰਹੇ।
ਹਾਂ ਹਾਂ,
ਤੁਸੀਂ ਗੰਭੀਰ ਨਹੀਂ ਦਿਖ ਰਹੇ ਹਾਲੇ ਵੀ।
ਨਹੀਂ ਨਹੀਂ, ਅਸੀਂ ਗੰਭੀਰ ਕਿਉਂ ਨਹੀਂ ਹੈਗੇ ਜੀ?
ਕਮਾਲ ਕਰਤੀ, ਇੰਨੀ ਜਨਤਾ ਖੜੀ ਹੋਵੇ, ਕਮਲਿਆਂ ਦੀ ਤਰ੍ਹਾਂ ਪੰਜ ਘੰਟੇ ਹੋ ਗਏ ਸਾਨੂੰ ਭੌਂਕਦੇ ਨੂੰ।
ਨਹੀਂ ਨਹੀਂ ਨਹੀਂ, ਸੁਣੋ ਸੁਣੋ ਸੁਣੋ, ਨਹੀਂ ਨਹੀਂ ਨਹੀਂ, ਐ- ਐਵੇਂ ਨਹੀਂ, ਐਵੇਂ ਨਹੀਂ ਬੋਲਣਾ।
ਨਹੀਂ ਮੈਡਮ, ਪੰਜ ਘੰਟੇ ਤੁਸੀਂ ਹਾਲੇ ਵੀ ਕਹਿ ਰਹੇ ਹੋ ਲਾਈਨ ਹਾਜ਼ਰ, ਤੁਸੀਂ ਆਰਡਰ ਨਹੀਂ ਲੈ ਕੇ ਆਏ।
ਮੈਂ ਤੁਹਾਨੂੰ, ਨਹੀਂ ਨਹੀਂ ਬੇਟਾ, ਮੈਂ ਦਫ਼ਤਰ, ਨਹੀਂ ਨਹੀਂ ਬੇਟਾ, ਗੱਲ ਤੇ ਸੁਣੋ ਨਾ।
ਇਸ ਤੋਂ ਇਲਾਵਾ ਵੀ ਵੀਰ ਜੀ ਕੋਈ ਗੱਲ ਸੀ? ਦੋ ਹੀ ਗੱਲਾਂ ਕੀਤੀਆਂ ਨਾ ਅਸੀਂ ਸਵੇਰ ਤੋਂ।
ਗੱਲ ਪੂਰੀ ਤੇ ਕਰਨ ਦਿਓ।
ਸਰਵਣ ਜੀ, ਤੁਸੀਂ ਖੰਨੇ ਦੇ ਹੋ ਤਾਂ ਤੁਹਾਡੀ ਵੀਰ ਜੀ ਗੱਲ ਸੁਣ ਰਹੇ ਆ। ਠੀਕ ਹੈ ਕਿ ਘੂਰ ਹੋਣਾ ਯਾਰ, ਕੀ ਕਰ ਲਓਗੇ?
ਅਸੀਂ ਸਾਰੇ ਹੀ ਖੰਨੇ ਦੇ ਆ ਜੀ।
ਘੂਰ ਕਿਉਂ ਰਹੇ ਹੋ ਯਾਰ?
ਅਰੇ ਕੋਈ
ਤੁਹਾਡਾ ਪਹਿਲਾ ਐਸਐਚਓ ਗਾਲਾਂ ਕੱਢ ਗਿਆ ਤੇ ਤੁਸੀਂ ਫੇਰ ਘੂਰ ਰਹੇ ਹੋ।
ਸਾਡੇ ਸਾਡੇ ਇਸ਼ਟ ਦੇਵਤਾ ਨੂੰ ਗਾਲਾਂ ਕੱਢੀਆਂ ਹੁਣ ਔਰ ਤੁਸੀਂ ਸਾਨੂੰ
ਤੁਸੀਂ ਮੇਰੀ ਗੱਲ ਤੇ ਸੁਣੋ ਜੀ।
ਅੱਖਾਂ ਨੀਚੇ ਬਾਊ ਜੀ, ਇਹ ਗਾਲਾਂ ਨਾ ਕੱਢੋ, ਇਹ ਅੱਖਾਂ 'ਚ ਗਾਲਾਂ ਨਿਕਲ
ਹਨਾ ਹਨਾ
ਸਾਡੇ ਭੋਲੇ ਸ਼ੰਕਰ ਨੂੰ ਗਲਤ ਬੋਲਿਆ ਗਿਆ, ਸਸਪੈਂਸ਼ਨ ਤੋਂ ਨੀਚੇ ਕੁਝ ਵੀ ਨਹੀਂ ਹੈ ਜੀ।
ਸ਼੍ਰੀਮਾਨ ਜੀ, ਪਿਆਰ ਨਾਲ
ਯਾਰ, ਤੁਹਾਨੂੰ ਗੱਲ ਤੇ ਮੈਨੂੰ ਪੂਰੀ ਕਰ ਲੈਣ ਦਿਓ ਜੀ।
ਗੱਲ ਤਾਂ ਪੂਰੀ ਕਰਨ ਦੋ।
ਤੁਸੀਂ ਮੈਨੂੰ ਤੁਸੀਂ ਮੈਨੂੰ ਕਿਹਾ ਜੀ ਕਿ ਪਹਿਲਾਂ ਆਪਾਂ, ਹਾਂ
ਭਾਈ ਸਾਹਿਬ, ਪੂਰੀ ਗੱਲ ਸੁਣ, ਦੋ ਬੰਦੇ ਗੱਲ ਕਰ ਰਹੇ ਆ।
ਮੈਂ ਤੁਹਾਨੂੰ ਇਹ ਕਿਹਾ ਜੀ ਕਿ ਆਪਾਂ ਉਹਨੂੰ ਹੁਣੇ ਇਸੇ ਵਕਤ ਲਾਈਨ ਹਾਜ਼ਰ।
ਮੈਡਮ ਜਾਣਗੇ ਦਫ਼ਤਰ, ਤੁਸੀਂ ਤੁਸੀਂ ਮੈਨੂੰ ਕਹਿ ਰਹੇ ਹੋ ਆਰਡਰ ਲੈ ਕੇ ਆਓ ਜੀ, ਆਰਡਰ
ਨਹੀਂ ਭੈਣ ਜੀ, ਇੱਧਰ ਨੂੰ ਆਓ, ਇੱਧਰ ਨੂੰ
ਤੁਸੀਂ
ਇੱਧਰ ਨੂੰ
ਆਸ਼ਵਾਸਨ ਦੇ ਦਿਓ ਜੀ ਕਿ ਹਾਂ ਜੀ, ਅੱਜ ਅੱਜ ਕਰ ਦਾਂਗੇ।
ਪੂਰਾ ਆਸ਼ਵਾਸਨ ਹੈ ਜੀ।
ਸਸਪੈਂਸ਼ਨ ਦੇ ਆਰਡਰ ਕਹੋ, ਮੈਂ ਜਾ ਕੇ ਪਹਿਲਾਂ ਸਾਈਨ ਕਰ।
ਹਾਂਜੀ, ਠੀਕ ਹੈ।
ਬੋਲੋ ਬਈ।
ਨਹੀਂ, ਇੱਕ ਸੈਕਿੰਡ ਭਾਜੀ, ਹਾਂਜੀ ਨਹੀਂ, ਜਦ ਆਰਡਰ ਆਉਣਗੇ ਆਪਾਂ ਤਦ ਮੰਨਿਆ ਮੰਨੀ ਜਾਊਗੀ।
ਉਹ ਇੰਨਾ ਪਲੀਜ਼ ਕਰੋ।
ਆਰਡਰ ਨਹੀਂ, ਉਹ ਨਹੀਂ,
ਉਹ ਕਹਿਤਾ ਕਹਿਤਾ ਤਾਂ ਉਹ ਯਾਰ, ਆਪਾਂ ਵੀ ਯਕੀਨ ਕਰੀਏ ਮਾੜਾ ਮੋਟਾ। ਉਹ ਕਹਿਤਾ ਠੀਕ ਆ ਹੁਣ। ਓ ਹੈਲੋ, ਓਏ ਆਪਾਂ ਵੀ ਯਕੀਨ ਕਰੀਏ ਇਹਨਾਂ ਦੇ ਯਾਰ।
ਫੇਰ ਬਹਿ ਜਾਂਗੇ ਆਪਾਂ, ਚੱਲੇ।
ਆਪਾਂ ਕਿਹੜਾ ਕੋਈ ਹੋਰ, ਯਕੀਨ ਤਾਂ ਕਰੀਏ ਯਾਰ।
ਆਪਾਂ ਫੇਰ ਬਹਿ ਜਾਂਗੇ ਉਰੇ।
ਤੁਸੀਂ ਕਹੋ ਸਸਪੈਂਸ਼ਨ ਆਰਡਰ ਹੁਣੇ ਕਰ।
ਟਰਸਟ ਹੈ ਜੀ, ਠੀਕ ਹੈ ਜੀ, ਸਸਪੈਂਸ਼ਨ ਆਰਡਰ ਤੁਸੀਂ ਦਿਓਗੇ।
ਬਿਲਕੁਲ ਹੋਏਗਾ ਜੀ। ਤੁਸੀਂ ਦੇਖੋ, ਹਰ ਤੁਸੀਂ
ਮੈਡਮ, ਇਹੀ ਗੱਲ ਕਿਉਂ ਨਹੀਂ ਕਹਿ ਰਹੇ ਤੁਸੀਂ? ਰਿਕਾਰਡਿੰਗ ਹੋ ਰਹੀ ਹੈ, ਮੀਡੀਆ ਦੀ ਹੋ ਰਹੀ, ਤੁਸੀਂ ਕਿਉਂ ਨਹੀਂ ਕਹਿ ਰਹੇ ਸਸਪੈਂਸ਼ਨ ਕਰਤੀ ਮੈਂ?
ਨਹੀਂ, ਦੇਖੋ ਜੀ, ਜੋ ਜੋ ਇਹ ਵਾਲਾ ਅੱਜ ਦਾ ਇਨਸੀਡੈਂਟ ਹੋਇਆ, ਇਸ ਤੋਂ ਪਹਿਲਾਂ ਵੀ ਤੁਸੀਂ ਦੱਸਿਆ ਇੱਕ ਅੱਧਾ ਇਨਸੀਡੈਂਟ ਹੋ ਰਿਹਾ, ਅਸੀਂ ਇਸ 'ਚ ਪੂਰਾ ਮੰਨਦੇ ਹਾਂ ਕਿ ਭਈ ਸਾਡੇ।